ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਨਗੀਨੇ ਹੀ ਹੁੰਦੇ ਆ ਬਾਈ ਕੋਲ। ਜਿੰਨੀਆਂ ਵੀ ਵੀਡੀਓ ਆਪਾਂ ਇਸ ਘਰੋਂ ਬਣਾਈਆਂ, ਪਸ਼ੂ ਹਮੇਸ਼ਾ ਚੰਗੇ ਹੀ ਹੁੰਦੇ ਆ। ਕਈ ਵਾਰ ਸੂਏ ਵੀ ਆ ਜਾਂਦੇ ਆ, ਪਰ ਅੱਜ ਸਾਰੇ ਗੱਭਣ ਹੀ ਆ ਬਾਈ। ਅੱਜ ਬਾਈ ਸਾਰੇ ਗੱਭਣ ਹੀ ਆ। ਚਾਰ ਐਨੀਮਲ ਸੇਲ ਆ, ਟੌਪ ਦਾ ਨਗੀਨਾ ਜਰਸੀ ਦਾ ਤੇ ਟੌਪ ਦੀਆਂ HF ਵਹਿੜਾਂ ਜਿਹੜੀਆਂ ਤੁਹਾਨੂੰ ਜਚਣਗੀਆਂ। ਬਾਈ ਨਾਲ ਨੰਬਰ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਬਾਕੀ ਪੈਸੇ ਤੁਸੀਂ ਲਾਉਣੇ ਆ, ਆਪਦੀ ਸਮਝ ਨਾਲ, ਆਪਦੀ ਨਿਰਖ ਪਰਖ, ਆਪਦੀ ਤਸੱਲੀ ਤੇ ਪਸ਼ੂ ਲਿਜਾ ਸਕਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈਪੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ। ਤੇ ਆਪਾਂ ਬਾਈ ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਵਿਕ ਗਏ ਸੀ ਮਾਲ?
ਹਾਂਜੀ ਬਾਈ, ਉਹ ਆਪਣਾ ਨਾ ਸ਼ਾਮ ਤੱਕ ਸਾਰੇ ਵਿਕ ਗਏ ਸੀਗੇ। ਐਵੇਂ ਆਪਾਂ ਉਦਾਂ ਗੱਪ ਬੋਲਣ ਦਾ ਕੀ ਪਤਾ ਵੀ ਘੰਟੇ 'ਚ ਵਿਕ ਗਏ ਜਾਂ ਦੋਵਾਂ ਫੋਨਾਂ 'ਚ ਵਿਕ ਗਏ।
ਠੀਕ ਆ ਜੀ। ਹਾਂਜੀ, ਠੀਕ ਹੈ।
ਸ਼ਾਮ ਤੱਕ ਵਧੀਆ ਵਿਕ ਗਏ ਸੀਗੇ ਪਸ਼ੂ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਚਾਰ ਨਗ ਅੱਜ?
ਅੱਜ ਚਾਰ ਨਗ ਆ ਜੀ।
ਠੀਕ ਆ ਬਾਈ, ਜਰਸੀ ਤੋਂ ਸ਼ੁਰੂ ਕਰ ਲਾਂਗੇ, ਨਗੀਨਾ ਹੀ ਆ ਇੱਕ ਹਿਸਾਬ ਦਾ।
ਹਾਂਜੀ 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 ਹਾਂਜੀ।
ਡਿਟੇਲ ਕੀ ਹੈ ਜੀ ਇਹਦੀ?
ਇਹ ਜੀ ਰੀਜਨਲ ਦੂਜਾ ਸੂਆ ਸੂੰਦੀ ਆ ਤੇ ਆਪਾਂ ਇੱਥੋਂ ਆਪਣੇ ਲੋਕਲ ਹੀ ਲਈ ਆ ਜੀ।
ਠੀਕ ਆ ਬਾਈ। ਠੀਕ ਆ ਜੀ।
ਤੇ ਇਹ ਮੰਨ ਕੇ ਚੱਲੋ ਜੀ, ਪਹਿਲੇ ਸੂਏ ਦਾ ਇਹਦਾ ਰਿਕਾਰਡ ਹੈਗਾ ਜੀ 18-19 ਕਿਲੋ ਜੀ।
ਠੀਕ ਆ ਜੀ।
ਤੇ ਆਪਾਂ 18-19 ਕਿਲੋ ਦੀ ਗਾਰੰਟੀ ਤੇ ਦੇਵਾਂਗੇ, ਪਾ 20-22 ਕਿਲੋ ਦਊਗੀ ਤੇ 18-19 ਕਿਲੋ ਦੀ ਗਾਰੰਟੀ ਤੇ ਆਪਾਂ ਦੇ ਦਾਂਗੇ, ਜਿਹੜੀ ਗੱਲ ਆ।
ਠੀਕ ਆ ਬਾਈ। ਠੀਕ ਆ ਜੀ।
ਹਾਂਜੀ, ਦਿਨ ਮੰਨ ਕੇ ਚੱਲੋ ਕੋਈ 5-7 ਦਿਨ ਜੀ ਆਰਾਮ ਨਾਲ ਲੈ ਜੀ।
ਦਿਨ ਕਿੰਨੇ ਲੈ ਜੂ ਬਾਈ? ਡੇਟ ਮੁਤਾਬਕ। ਬਾਕੀ ਜੇ ਪਸ਼ੂ ਸੌਖਾ ਤਾਂ ਬਾਈ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ।
ਹਾਂਜੀ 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 ਹਾਂਜੀ
ਲਓ ਜੀ, ਜਰਸੀ ਦਾ ਨਗੀਨਾ, ਫੇਸ ਕੁਆਲਿਟੀ ਦੇਖ ਲਓ, ਪੂਰੀ ਸੋਹਣੀ, ਰੰਗ ਰੂਪ ਦੀ ਚੰਗੀ।
ਹਾਂਜੀ। ਇੱਧਰ ਆ ਪੁੱਤ।
ਵੀਡੀਓ ਤਾਂ ਬਹੁਤ ਹੁੰਦੀਆਂ ਜਰਸੀ ਦੀਆਂ, ਪਰ ਇਹ ਜਿਹੇ ਨਗੀਨੇ ਥੋੜੇ ਜਿਹੇ ਘੱਟ ਨਿਕਲਦੇ ਆ ਜੀ। ਥਣਾਂ ਦੀ ਵੀ ਜਮਾ ਓਕੇ ਆ। ਦਿਨ ਡੇਟ ਮੁਤਾਬਕ ਬਾਈ ਕਹਿੰਦਾ 5-7 ਪਏ ਆ। ਬਾਕੀ ਜੇ ਪਸ਼ੂ ਸੌਖਾ ਤਾਂ 2 ਦਿਨ ਉੱਪਰ ਵੀ ਲੈ ਜਾਂਦਾ ਤੇ ਨਹੀਂ ਤੋਰੇ ਫੇਰੇ 'ਚ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਪੈਂਦਾ। ਬਾਕੀ ਅੰਤ ਕੋਈ ਨਹੀਂ। ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ 18 ਕਿਲੋ ਆਪਣਾ ਚੋਇਆ ਵਾ। ਬਾਈ ਕਹਿੰਦਾ ਦੁੱਧ ਤਾਂ ਵੱਧ ਦੇ ਦੂ, ਲਿਆ ਵੀਰ ਵਾਪਸ, ਪਰ ਆਪਾਂ ਇੰਨਾ ਕੁ ਦੁੱਧ ਹੀ ਕਹਿ ਕੇ ਦੇਣੀ ਆ। ਮੇਨ ਗੱਲ ਹੁੰਦੀ ਦੁੱਧ ਸੇਵਾ ਦਾ।
ਬਾਕੀ ਸੀਲ ਠੰਡੀ, ਜਿੱਥੇ ਮਰਜ਼ੀ ਬਹਿ ਜੀ। ਹਾਂ, ਝੋਲ ਝੂਲ ਬਹੁਤ ਆ।
ਸੀਲ ਸਾਊ ਦਾ ਅੰਤ ਕੋਈ ਨਹੀਂ। ਥਣ ਬਹੁਤ ਚੰਗਾ ਲੱਗਿਆ ਵਾ, ਚਵਾਈ ਦੀ ਇੱਕ ਨੰਬਰ। ਥਣਾਂ ਦੀ ਡਨ ਆ ਬਾਈ ਜਮਾ।
ਗਰੰਟੀ ਜਮਾ ਥਣਾ ਜਮਾ ਜਮਾ ਬਈ, ਗਰੰਟੀ ਜਮਾ ਆਪਣੀ ਥਣਾ ਦੀ ਹੋਊ।
ਠੀਕ ਆ, ਕਿਉਂਕਿ ਕਈ ਵਾਰ ਨਾ ਬਾਈ ਕੋਈ ਦੂਰੋਂ ਚੱਲ ਕੇ ਆ ਜਾਂਦਾ ਵੀਰ ਭਰਾ, ਤੇ ਫੇਰ ਕਿਉਂਕਿ ਬਾਈ ਅਗਲਾ ਹਰੇਕ ਆਪਦਾ ਟਾਈਮ ਕੱਢ ਕੇ ਛੱਡ ਕੇ ਆਉਂਦਾ।
ਹਾਂ, ਨਹੀਂ ਨਹੀਂ, ਥਣਾਂ ਦੀ ਗਾਰੰਟੀ ਹੋਊਗੀ। ਹਾਂ, ਨਹੀਂ, ਥਣਾਂ ਦੀ ਗਾਰੰਟੀ ਹੋਊਗੀ ਬਾਈ।
ਠੀਕ ਆ ਜੀ। ਬਾਈ ਕਹਿੰਦਾ ਸਹੀ ਗੱਲ ਆ ਜੀ, ਥਣਾਂ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ, ਪਰ ਪੈਸੇ ਤੁਸੀਂ ਲਾਉਣੇ ਆ।
ਬਾਕੀ ਅਗਲਾ ਆਪ ਆ ਕੇ ਪਾਸ ਕਰ ਲੇ, ਉਹ ਐਸੇ ਆਪਣੀ ਗਾਰੰਟੀ ਹੋਊਗੀ। ਹਾਂ ਹਾਂ, ਆਪਦੀ ਤਸੱਲੀ ਕਰਕੇ।
ਆ ਕੇ ਬਾਈ ਦੇ ਘਰੇ ਆਪਦੀ ਤਸੱਲੀ ਕਰ ਲੇ, ਜੇ ਸੂਇਆ ਸਵਾਇਆ ਪਸ਼ੂ ਤਾਂ ਚਵਾਈ ਕਰ ਲੇ, ਜੇ ਗੱਭਣ ਆ ਤਾਂ ਥਣ ਪਾਸ ਕਰ ਲੇ, ਕਿਉਂਕਿ ਬਾਈ ਨੇ ਵੀ ਪੈਸੇ ਲਾ ਕੇ ਲਿਆਂਦੀ ਆ, ਆਪਦੀ ਚੈੱਕ ਕਰਕੇ ਲਿਆਂਦੀ ਆ।
ਹਾਂਜੀ ਹਾਂਜੀ ਹਾਂਜੀ। ਹੂੰ ਹਾਂਜੀ। ਹੂੰ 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 ਹੂੰ।
ਸੀਲ ਸਾਊ ਦਾ ਅੰਤ ਕੋਈ ਨਹੀਂ, ਕੋਈ ਲਿੱਸੀ ਫਿੱਕੀ ਨਹੀਂ।
ਆ ਝੋਲ ਦਿਖਾ ਦਿਓ, ਝੋਲ ਹੈ ਜੀ ਇਹਨੇ ਫੁੱਲ ਫਸ ਕੇ ਸੂਣਾ।
ਲਓ ਜੀ, ਜਿੰਨੀ ਝੋਲ ਆ ਸਾਰੀ ਕੱਢ ਕੇ ਸੂਣਾ।
ਹੂੰ ਹੂੰ।
ਹਫਤਾ ਡੇਟ ਮੁਤਾਬਕ ਪਿਆਗਾ, ਬਾਕੀ ਜੇ ਕਰਮ ਵਾਲੀ ਉੱਪਰ ਲੈ ਗਈ ਤਾਂ ਵੱਛੀ ਦਾ ਅੰਤ ਹੀ ਕੋਈ ਨਹੀਂ ਹੋਣਾ।
ਆ ਫੇਸ ਕੁਆਲਿਟੀ ਦਿਖਾ ਦਿਓ, ਆ ਫੇਸ ਕੁਆਲਿਟੀ ਇੱਕ ਨੰਬਰ ਆ, ਪਿਓਰ ਬਰੀਡ ਆ ਜੀ ਜਮਾ ਪੰਜਾਬ ਵਾਲੀ।
ਪਿਓਰ ਬਰੀਡਡ ਜੀ, ਸਹੀ ਗੱਲ ਆ ਜੀ।
ਹਾਂਜੀ
ਵੱਡੀ ਢਾਂਚਾ, ਹੈਵੀ ਬੋਡੀ weight ਆ, ਲਿੱਸੀ ਫਿੱਕੀ ਕੋਈ ਨਹੀਂ, ਦੁੱਧ ਤੁਹਾਡੀ ਸੇਵਾ ਦਾ।
ਹਾਂਜੀ। ਹੂੰ।
ਜਿਹੜਾ ਅੱਜ ਦਾ ਮੁੱਲ ਉਹ ਕੱਚੀ ਦੇ ਹਿਸਾਬ ਨਾਲ ਹੋਊ, ਜਿੱਦੇ ਤਿਆਰ ਹੋਊਗੀ ਉਹਦੇ ਮੁੱਲ ਹੋਰ ਹੋਊ।
ਹਾਂਜੀ ਹਾਂਜੀ ਹਾਂਜੀ। ਉਹ ਹਾਂਜੀ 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 ਹਾਂਜੀ।
ਅੱਜ ਦਾ ਕੀ ਮੁੱਲ ਆ ਬਾਈ?
ਆ ਜਿੱਦੇ ਤਾਂ ਤਿਆਰ ਹੋ ਗਈ ਵੱਛੀ, ਉਹਦੇ ਤਾਂ ਬਈ ਹੈਗੀ 75,000 ਰੁਪਏ ਦੀ।
ਉਹਦੇ ਤਾਂ ਅੰਤ ਨਹੀਂ ਬਈ ਵੱਛੀ ਦਾ ਕੋਈ।
ਹਾਂਜੀ ਹਾਂਜੀ, ਪਰ 70,000 ਚ ਆਪਾਂ ਮਾਨਤਾਨ ਕਰਦੇ।
ਹਾਂਜੀ, ਅੱਜ ਦਾ ਮੁੱਲ ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਅੱਜ ਦਾ ਮੁੱਲ ਬਾਈ ਕਹਿੰਦਾ 70,000 ਚੋਂ ਮਾਨਤਾਨ ਹੋ ਜੂ।
ਹੂੰ ਹਾਂਜੀ।
ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਤਾਂ ਜਿਹੜੇ ਹਿਸਾਬ ਨਾਲ ਹਵਾਨਾ ਹੁਣ ਤਿਆਰ ਕਰੀ ਬੈਠੀ ਆ ਤੇ ਗਾਂ ਤੋਂ ਬੈਠਾ ਨਹੀਂ ਜਾਣਾ।
ਹੂੰ ਹਾਂਜੀ ਹਾਂਜੀ ਹਾਂਜੀ।
ਬਾਕੀ ਮੇਨ ਗੱਲ ਹੁੰਦੀ ਸੀਲ ਸਾਊ ਦੇ ਥਣਾਂ ਦੀ, ਉਹ ਤੁਸੀਂ ਵੇਖ ਹੀ ਲਈ ਆ।
ਉਹ ਗਰੰਟੀ ਆ। ਹੂੰ।
2 ਨੰਬਰ ਗਾਈਆਂ ਸਾਰੀਆਂ ਚੰਗੀਆਂ, ਪਰ ਇਹ ਇੱਕ ਜਰਸੀ ਪੀਸ ਸੀਗਾ, ਇਹ ਨਗੀਨਾ ਹੀ ਆ। HF, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਮਾਲਕਾਂ ਨੇ ਤਾਂ ਸਾਨੂੰ ਦੂਜਾ ਸੂਆ ਕਿਹਾ, ਪਰ ਆਪਾਂ ਨੂੰ ਤੀਜਾ ਸੂਆ ਲੱਗਦੀ ਆ।
ਠੀਕ ਹੈ, ਠੀਕ ਹੈ ਜੀ।
ਆਪਾਂ ਤੀਜਾ ਸੂਆ ਮੰਨ ਕੇ ਲਈ ਆ, ਅਗਲਾ ਵੀ ਤੀਜਾ ਸੂਆ ਮੰਨ ਕੇ ਲਵੇ।
ਚਲੋ ਅਗਲੇ ਨੇ।
ਇਹਦੇ ਪ੍ਰੋਪਰ ਅੱਜ 10 ਦਿਨ ਪਏ ਆ ਜੀ।
ਠੀਕ ਹੈ ਜੀ,
ਉਹਨਾਂ ਨੇ ਸਾਨੂੰ ਦੱਸਿਆ ਜੀ 18-19 ਕਿਲੋ ਦੁੱਧ ਜੀ ਪਿਛਲੇ ਸੂਏ ਚ ਹੋਇਆ।
ਠੀਕ ਹੈ, ਠੀਕ ਹੈ ਜੀ।
ਇੰਨਾ ਕੀ ਆਪਾਂ ਕਵਾਂਗੇ, ਵੈਸੇ ਦੁੱਧ 20 ਕਿਲੋ ਵੀ ਦੇ ਦੂਗੀ, ਬਾਕੀ ਅਗਲੇ ਦੀ ਸੇਵਾ ਜਿਹੜੀ ਮੇਨ ਗੱਲ ਆ।
ਸੇਵਾ ਜੀ ਮੇਨ ਗੱਲ ਹੈ
ਆਪਾਂ ਉੱਥੇ ਜਾ ਕੇ ਤੂੜੀ ਤੇ ਬੰਨ੍ਹ ਦਈਏ, ਠੀਕ ਹੈ ਨਾ, ਇਹਨੇ ਫਿਰ 18 ਵੀ ਨਹੀਂ ਦੇਣਾ।
ਜਿਹੜੀ ਬਈ HF ਆ, ਇਹਨਾਂ ਨੂੰ ਤਾਂ ਜਿੰਨਾ ਮੂਹਰੇ ਪਾਤਾ ਓਨਾ ਮਗਰ ਕੱਢ ਲਓ, ਉਹ ਚੀਜ਼ ਆ।
ਹਾਂ, ਜਿੰਨਾ ਪਾਓ ਉਨਾ ਕੱਢੋ। ਹਾਂ, ਜਿਹੜੀ ਗੱਲ ਆ ਮੇਨ ਜਿਹੜੀ ਗੱਲ ਆ।
ਹਾਂਜੀ, ਜੇ HF ਦੀ ਇਹ ਸਿਫਤ ਹੁੰਦੀ ਆ ਬਈ ਜਿੰਨਾ ਪਾਤਾ ਕਰਮ ਵਾਲੀ ਨੇ ਓਨਾ ਹੀ ਦੇ ਦੇਣਾ ਜੀ।
ਸਹੀ। ਹਾਂਜੀ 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 ਹਾਂਜੀ। ਉਨਾ ਹੀ ਕੱਢ ਦੇ, ਉਨਾ ਹੀ ਦੇ ਦੇਣਾ। ਹਾਂਜੀ ਹਾਂਜੀ।
ਬਾਈ ਕਹਿੰਦਾ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਆਪਾਂ ਤੀਜਾ ਮੰਨ ਕੇ ਲਈ ਆ।
ਪਾਸੇ ਬੱਤਾ। ਹੂੰ। ਬਸ।
ਜਿਹੜੀ ਤੁਸੀਂ ਆ ਉਹ ਤੁਸੀਂ ਆਪਦੀ ਸਮਝ ਨਾਲ ਲੈਣੀ ਆ, ਚਾਹੇ ਦੂਜਾ ਸਮਝ ਲਿਓ ਚਾਹੇ ਤੀਜਾ ਸਮਝ ਲਿਓ, ਕਿਉਂਕਿ ਜਿਹੜਾ ਪਸ਼ੂ ਦੇ ਬੋਡੀ ਸਟਰਕਚਰ ਤੋਂ ਅੰਦਾਜ਼ਾ ਉਹਦੇ ਸੂਏ ਦਾ ਲਾ ਲਿਆ ਕਰੋ ਤੇ ਤਿਆਰੀ ਤੋਂ ਕਰਮ ਵਾਲੀ ਦੇ ਦੁੱਧ ਦਾ ਲਾ ਲਿਆ ਕਰੋ।
ਹਾਂ। ਹੂੰ।
ਦਿਨ ਡੇਟ ਮੁਤਾਬਕ 10 ਪਏ ਆ, ਮੋੜ ਲਈ ਵੀਰ, ਕੱਲੀ ਕੱਚੀ ਕੱਚੀ ਆ।
ਠੰਡੀ ਸੀਲ ਵੀ ਬਹੁਤ ਆਈ।
ਹਵਾਨਾ ਤਾਂ ਇੱਕ ਹਿਸਾਬ ਦਾ ਕਰਮ ਵਾਲੀ ਨੇ ਬਈ ਹਵਾਨੇ 'ਚ ਝੋਲ ਵੀ ਚੰਗੀ ਆ, ਫੇਸ ਕੁਆਲਿਟੀ ਵੀ ਸੋਹਣੀ ਆ, ਬਾਕੀ ਕੱਦ ਕਾਠ ਤੇ ਵਜਨ ਵਾਲੀ ਆ, ਕੋਈ ਛੋਟੀ ਨਹੀਂ ਗੀ ਜੀ।
ਹਾਂਜੀ। ਜਿੱਥੇ
ਜਿੱਦੇ ਕਰਮ ਵਾਲੀ 10 ਦਿਨਾਂ ਨੂੰ ਤਿਆਰ ਹੋ ਗਈ, ਪੂਰਾ ਕੱਟ ਵਾਲਾ ਸੋਹਣਾ ਹਵਾਨਾ ਤਿਆਰ ਕਰੂ। ਤੇ ਬਈ ਥਣਾਂ ਦੀ ਡਨ ਆ ਜੀ।
ਜਮਾ ਬਾਈ ਪ੍ਰੋਪਰ ਆਪਣੀ ਪਾਸ ਕਰਕੇ ਲਿੱਤੀ ਹੁੰਦੀ ਆ, ਅਗਲਾ ਵੀ ਆਪਦੀ ਪਾਸ ਕਰਕੇ ਲੈ ਕੇ ਜਾਵੇ।
ਠੀਕ ਆ ਜੀ।
ਹਾਂ।
ਬਾਈ ਕਹਿੰਦਾ ਆਪਾਂ ਪਾਸ ਕਰਕੇ ਲਿਆਈ ਦੀ ਆ, ਚੁਣਵੇਂ ਪੀਸ ਹੀ ਲੈ ਕੇ ਆਈ ਦੇ ਆ, ਤੇ ਅਗਲਾ ਜਿਹੜਾ ਜਚੂਗੀ ਜਿਹਨੂੰ ਆਪਦੀ ਪਾਸ ਕਰਕੇ ਲੈ ਜੇ।
ਹੂੰ ਹੂੰ। ਹਾਂ ਹਾਂਜੀ ਹਾਂਜੀ। ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਕੋਈ ਸ਼ਾਖ ਨਹੀਂ ਵਾਧੂ, ਚਾਰ ਹੀ ਥਣ ਆ, ਉਹ ਵੀ ਗੈਪ ਤੇ ਲੱਗੇ ਵੇ ਆ।
ਹਾਂ
ਬਾਕੀ ਬਰੀਕ ਬਰੀਕ ਵੇਂਜ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ, ਝੋਲ ਝੂਲ ਬਹੁਤ ਪਿਆ ਜੀ ਆ ਦੇਖੋ।
ਝੋਲ ਹਵਾਨੇ 'ਚ ਬਹੁਤ ਆ ਜੀ।
ਹੂੰ ਹੂੰ।
ਇਹ ਸਾਰੀਆਂ ਵਲਟੇਲਾਂ ਕੱਢ ਕੇ ਸੂਣਾ।
ਕੱਢ ਕੇ। ਹਾਂਜੀ ਹਾਂਜੀ ਹਾਂਜੀ।
ਇਹਦਾ ਮੁੱਲ ਬਾਈ?
ਮੁੱਲ ਬਾਈ ਜਿੱਦੇ ਤਾਂ ਇਹ ਹੋ ਗਈ ਤਿਆਰ, ਉਹਦੇ ਤਾਂ ਹੈਗੀ 65,000 ਦੀ।
ਉਹਦੇ ਤਾਂ ਹਾਂਜੀ।
ਹਾਂਜੀ ਹਾਂਜੀ, ਅੱਜ 55,000 ਚ ਮਾਨਤਾਨ ਕਰਦੇ।
ਠੀਕ ਆ ਬਾਈ।
ਹਾਂਜੀ।
ਅੱਜ ਦਾ ਮੁੱਲ 55,000 ਚੋਂ ਮਾਨਤਾਨ ਹੋ ਜਾਊਗਾ। ਵੈਸੇ ਤਾਂ ਬਾਈ ਦੇ ਅੱਡੇ ਤੇ ਪਸ਼ੂ ਖੜਦਾ ਨਹੀਂ, ਕਿਉਂਕਿ ਦੂਜੇ ਤੀਜੇ ਦਿਨ ਵੀਡੀਓ ਆ ਜਾਂਦੀ ਆ। ਜੇ ਚਲੋ ਕਰਮ ਵਾਲੀ ਖੜ ਗਈ ਤਾਂ ਉਹਦੇ ਦਾ ਮੁੱਲ ਉਹਦੇ ਹੋਊ, ਅੱਜ ਦਾ ਮੁੱਲ 55,000 ਚੋਂ ਛੋਟ ਛੱਪਾ ਹੋ ਜਾਊਗਾ, ਕੋਈ ਫਿਕਸ ਨਹੀਂ ਹੁੰਦੇ।
ਹਾਂਜੀ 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 ਹਾਂਜੀ, ਕੋਈ ਗੱਲ ਨੀ।
3 ਨੰਬਰ ਬਾਈ, ਇਹਦੀ ਕੀ ਡਿਟੇਲ?
3 ਨੰਬਰ ਬਈ ਇਹ ਆਪਾਂ ਇੱਥੋਂ ਲੋਕਲ ਲਈ ਹੈਗੀ ਆਪਣਾ ਗੁਰੂਸਰੋਂ ਜੀ, ਉੱਥੇ ਛੋਟਾ ਜਿਹਾ ਸਮਾਰਟ ਫਾਰਮ ਆ ਜੀ, ਉੱਥੋਂ ਲਈ ਹੈ ਜੀ ਆਪਣੀ।
ਠੀਕ ਆ ਜੀ। ਠੀਕ ਆ ਜੀ।
ਉਹਨਾਂ ਨੇ ਦੁੱਧ ਦਾ ਰਿਕਾਰਡ ਇਹਦਾ ਦੱਸਿਆ ਜੀ 25-26 ਕਿਲੋ ਜੀ। ਠੀਕ ਹੈ ਜੀ, ਆਪਾਂ ਪਰ ਮੰਨ ਕੇ ਚੱਲੋ ਵੀ 22-23 ਕਿਲੋ ਦੀ ਗਾਰੰਟੀ ਤੇ ਦੇਵਾਂਗੇ ਜੀ।
ਠੀਕ ਆ ਬਾਈ।
ਦੁੱਧ ਉਹਨਾਂ ਨੇ 25-26 ਕਿਲੋ ਹੀ ਕਿਹਾ, ਇੰਨਾ ਖੁੱਲਾ ਇਹਨੂੰ ਦੇਣਾ ਵੀ ਚਾਹੀਦਾ।
ਠੀਕ ਆ ਬਾਈ। ਠੀਕ ਆ ਬਾਈ।
ਰੀਜਨਲ ਤੀਜਾ ਸੂਆ ਸੂੰਦੀ ਹੈ।
ਦੇਣਾ ਵੀ ਚਾਹੀਦਾ। ਸਹੀ ਗੱਲ ਹੈ ਜੀ।
ਹਾਂਜੀ, ਦਿਨ ਲੈ ਜੂਗੀ ਇਹ 10 ਦਿਨ ਜੀ।
ਠੀਕ ਆ ਜੀ।
ਹਾਂਜੀ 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 ਹਾਂਜੀ, ਆਪਾਂ 2 ਕਿਲੋ ਘੱਟ ਹੀ ਕਹੀਦਾ ਵੀ ਅਗਲੇ ਨੂੰ ਆਦੇ ਘਰੇ 2 ਕਿਲੋ ਵੱਧ ਦੇਵੇ, ਅਗਲਾ ਕਹਿੰਦਾ ਵੀ ਠੀਕ ਹੈ ਜੀ ਉਹਨਾਂ ਦੇ।
ਆਪਾਂ ਬਾਈ ਐਵੇਂ ਦੂਜਾ ਕਹੀ ਜਾ ਅੱਗੇ। ਹਾਂਜੀ,
ਹਾਂ,
ਸਹੀ ਗੱਲ ਹੈ ਜੀ। ਸੂਆ ਬਾਈ ਕਹਿੰਦਾ ਰੀਜਨਲ ਤੀਜਾ ਗਾ, ਕੋਈ ਆਪਾਂ ਐ ਨੀ ਬਈ ਦੂਜਾ ਕਹਿ ਕੇ ਦੇਣੀ, ਜੇ ਮਾਲਕਾਂ ਨੇ ਕਿਹਾ, ਬਾਕੀ ਆਪਦੀ ਆਪਦੀ ਸਮਝ ਹੁੰਦੀ ਆ ਜੀ। ਦਿਨ ਕਿੰਨੇ ਪਾਜੂ ਬਾਈ ਹਜੇ?
ਦਿਨ ਇਹ ਹਫ਼ਤਾ ਤੋਂ 10 ਦਿਨ ਲੈ ਜੂਗੀ ਹੁਣ।
ਠੀਕ ਆ ਬਾਈ। ਹਫ਼ਤੇ ਤੋਂ 10 ਦਿਨਾਂ ਦੀ ਕੱਚੀ ਆ ਜੀ। ਬਾਕੀ ਝੋਲ ਹਵਾਨੇ 'ਚ ਤੁਹਾਨੂੰ ਨੇੜੋਂ ਦਿਖਾ ਦਿੰਨੇ ਆ ਜੀ, ਬਹੁਤ ਪਈ ਆ। ਥਣ ਬਹੁਤ ਟੌਪ ਦਾ ਲੱਗਿਆ ਵਾ, ਕੱਦ ਕਾਠ ਤੇ ਵਜਨ ਵਾਲੀ ਵੱਛੀ ਆ। ਮਾਲਕਾਂ ਨੇ ਤਾਂ 25-26 ਕਿਲੋ ਕਿਹਾ ਗਾ, ਪਰ ਬਾਈ ਕਹਿੰਦਾ ਆਪਾਂ 22-23 ਕਿਲੋ ਤੇ ਦੇਣੀ ਆ।
ਬੋਡੀ weight ਦੱਸਦਾ ਇਹਦਾ ਬਾਈ, ਵਜਨ ਵਜੂਦ ਵਾਲੀ ਹੈਗੀ। ਜੇ ਇਦਾਂ ਦੀ ਨੇ ਗਾਂ ਨਾਲ ਦੁੱਧ ਦਿੱਤਾ ਤੇ ਦੇਣਾ ਵੀ ਨਹੀਂ ਕਿਸੇ ਨੇ।
ਸਹੀ ਗੱਲ। ਹਵਾਨਾ ਬਾਈ ਨੇੜੇ ਤੋਂ ਦਿਖਾ ਦਿੰਦੇ, ਥਣਾਂ ਦਾ ਕੋਈ ਅੰਤ ਨਹੀਂ, ਮੱਝਾਂ ਵਰਗਾ ਥਣਾ, ਬਿਲਕੁਲ ਮੱਝਾਂ ਵਰਗਾ, ਉਹ ਵੀ ਗੈਪ ਤੇ ਲੱਗਿਆ, ਕੋਈ ਜੁੜਦੇ ਭਿੜਦੇ ਨਹੀਂ, ਸੀਲ ਸਾਊ ਕਰਮ ਵਾਲੀ ਪੂਰੀ ਆ।
ਹਾਂਜੀ ਹਾਂਜੀ, ਜਮਾ ਜਮਾ ਜਮਾ, ਸੀਲ ਸੀਲ ਠੰਡੀ ਇਹ ਵੀ ਫੁੱਲ ਆਈ, ਜਿਵੇਂ ਜਿੱਦਾਂ ਮਰਜ਼ੀ। ਹਾਂਜੀ। ਹੂੰ ਹੂੰ
ਬਾਕੀ ਬਾਈ ਜਿਹੜੀ ਫਾਰਮ ਚੋਂ ਗਾਂ ਆਈ ਹੁੰਦੀ, ਜਿਹੜੇ ਬੰਦੇ ਦੁੱਧ ਦਾ ਕੰਮ ਕਰਦੇ, ਪਸ਼ੂ ਚੰਗੇ ਹੀ ਹੁੰਦੇ ਆ, ਕਿਉਂਕਿ ਬਾਈਆਂ ਦਾ ਦੁੱਧ ਦਾ ਕੰਮ ਸੀ।
ਹਾਂਜੀ ਹਾਂਜੀ ਹਾਂਜੀ
ਬਾਈ ਕਹਿੰਦਾ ਛੋਟੇ ਫਾਰਮ ਚੋਂ ਆਈ ਆ, ਤੇ ਜਿਹੜੇ 25-30 ਰੇਂਜ ਵਾਲੀ ਜ਼ਿਆਦਾਤਰ ਬਾਈ ਫਾਰਮ ਵਾਲਾ ਬੰਦਾ ਪਸ਼ੂ ਰੱਖਦਾ ਹੁੰਦਾ।
ਹਾਂ ਹਾਂਜੀ ਹਾਂਜੀ, ਸਟਾਰਟਿੰਗ ਹੀ ਉਹ 25-30 ਤੋਂ ਕਰਦੇ ਆ ਜੀ।
ਹਾਂਜੀ, ਸਟਾਰਟਿੰਗ ਹੀ ਉਹ 25-30 ਤੋਂ ਕਰਦੇ ਆ।
ਹਾਂ, ਬਾਕੀ 12 ਨਹੀਂ ਖਾਂਦੀ ਉਹਨਾਂ ਨੂੰ ਜੀ। ਹਾਂ
ਸਹੀ ਗੱਲ ਆ ਜੀ। ਤੇ ਬਾਕੀ ਤੁਸੀਂ ਦੇਖ ਲਿਓ ਹਵਾਨੇ ਤੇ ਬਰੀਕ ਬਰੀਕ ਵੇਂਜ ਆ, ਤੇ ਕਰਮ ਵਾਲੀ ਜੇ ਕਿਤੇ ਬੱਚਾ ਚੰਗਾ ਦੇਗੀ ਤਾਂ ਫਿਰ
ਵੇਚ ਜੀ ਦਿਖਾਓ ਜੀ। ਹਾਂਜੀ ਹਾਂਜੀ ਹਾਂਜੀ, ਝੋਲ ਝੂਲ ਬਹੁਤ ਆ ਜੀ।
ਗੱਲ ਬਣ ਜਾਣੀ।
ਹੂੰ ਹੂੰ
ਬਾਕੀ ਝੋਲ ਝੂਲ ਬਹੁਤ ਆ ਜੀ, ਹਵਾਨਾ ਸੋਹਣਾ ਤਿਆਰ ਕਰਦੀ ਹੁੰਦੀ ਆ, ਕੱਦ ਕਾਠ ਤੇ ਵਜਨ ਵਾਲੀ ਆ ਜੀ।
ਹੂੰ
ਇਹਦਾ ਮੁੱਲ ਬਾਈ ਅੱਜ ਦਾ?
ਅੱਜ ਦਾ ਮੁੱਲ ਭਰਾ ਇਹਦਾ ਹੈਗਾ ਜੀ 2 ਘੱਟ 70 ਜੀ, ਜਿੱਦੇ ਤਿਆਰ ਹੋ ਗਈ ਉਹਦੇ 75 ਦੀ ਹੈ ਜੀ।
ਠੀਕ ਆ ਜੀ।
1 ਰੁਪਈਆ ਵੀ ਨਹੀਂ, ਜੇ ਮੰਨ ਲਓ ਕਿ ਵੇਚਣ ਵਾਲੇ ਭਰਾ ਨੇ ਵੀ ਲੈ ਕੇ ਜਾਣੀ ਆ, ਤਿਆਰ ਕਰਕੇ ਉਹਨੂੰ ਮੁਨਾਫਾ ਦਊਗੀ।
ਠੀਕ ਆ। ਹਾਂਜੀ, ਮੁਨਾਫਾ ਦੇਊ, ਕਿਉਂਕਿ ਬਾਈ ਜਿਹੜੇ ਹਿਸਾਬ ਨਾਲ ਝੋਲ ਆ, ਹਵਾਨਾ ਦਿਨਾਂ ਤੇ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰਨਾ, ਸੂ ਤੋਂ ਲੈ ਕੇ ਥੱਲੇ ਗਿੱਟਿਆਂ ਤੱਕ ਹਵਾਨਾ ਜਾਣਾ ਹੈਗਾ ਜੀ।
ਹਾਂਜੀ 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 ਹੂੰ ਹੂੰ ਹਾਂਜੀ
ਅੱਜ ਦਾ ਮੁੱਲ 68,000 ਬਾਈ, 68,000 ਆ, ਬਾਕੀ ਮਾਨਤਾਨ ਹੋ ਜਾਊਗਾ ਜੀ।
ਹਾਂਜੀ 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 ਹਾਂਜੀ, ਮਾਨਤਾਨ ਕਰਾਂਗੇ ਜ਼ਰੂਰ।
4 ਨੰਬਰ ਬਾਈ, ਇਹ ਕ੍ਰੋਸ ਆਂਗੀ ਆ ਹਨਾ?
ਹਾਂਜੀ, ਇਹ ਕ੍ਰੋਸ ਆ ਗਈ ਜੀ ਆਪਣੀ, ਇਹ ਆ ਜਰਸੀ ਤੇ HF ਦਾ ਕ੍ਰਾਸ ਆ ਜੀ। ਹਾਂਜੀ ਹਾਂਜੀ।
ਕ੍ਰੋਸ ਆ ਗਈ ਜੀ। ਤੇ ਦਿਨ ਕਿੰਨੇ ਪਾਜੂ ਬਾਈ?
ਦਿਨ ਇਹਦਾ ਵੀ ਮੰਨ ਕੇ ਚੱਲੋ ਜੀ ਹਫਤਾ ਤੋਂ 5 ਦਿਨ ਦੇ ਵਿੱਚ ਵਿੱਚ ਲੈ ਜੂਗੀ ਨਾਰਮਲ।
ਠੀਕ ਹੈ। ਸੂਆ ਕਿੰਨਵਾਂ ਜੀ?
ਹਾਂਜੀ, ਸੂਆ ਇਹ ਵੀ ਤੀਜਾ ਹੀ ਆ ਜੀ।
ਤੀਜਾ ਹੀ ਹੈ ਜੀ। ਠੀਕ ਆ, ਸਹੀ।
ਹਾਂਜੀ, ਐਵੇਂ ਕਹਿਣ ਨੂੰ ਕੀ ਫਾਇਦਾ ਦੂਜਾ, ਅੱਜ ਕੱਲ੍ਹ ਵਪਾਰੀ ਦੂਜਾ ਕਈ ਕਹੀ ਜਾਂਦੇ ਆ, ਹੁੰਦੀ ਤੀਜਾ ਚੌਥਾ, ਦੂਜਾ ਕਹੀ ਦੇਣਾ ਉਹਨਾਂ ਨੇ। ਆਪਾਂ ਜਿਹੜੇ ਸੂਆ ਉਹੀ ਕਹਿਣਾ ਜੀ, ਕਿਉਂਕਿ ਪਤਾ ਲੱਗ ਹੀ ਜਾਣਾ ਜਦੋਂ ਆ ਗਏ ਘਰੇ।
ਇਹ ਸਹੀ ਗੱਲ ਆ ਜੀ, ਕਿਉਂਕਿ ਜ਼ਿਆਦਾਤਰ ਵੀਡੀਓ 'ਚ ਦੂਜਾ ਸੂਆ ਹੀ ਚੱਲਦਾ, ਦੂਜਾ ਹੀ ਚੱਲਦਾ, ਪਰ ਉਹਦਾ ਬਈ ਐਂ ਹੋ ਜਾਂਦਾ ਜਦੋਂ ਅਗਲਾ ਘਰੇ ਚੱਲ ਕੇ ਆਉਂਦਾ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ ਹਾਂਜੀ, ਦੂਜਾ ਹੀ, ਹਾਂ ਨਾਰਮਲ ਦੂਜਾ ਹੀ ਚੱਲਦਾ ਜੀ। ਜਿਹੜੀ ਦੂਜਾ ਉਹਨੂੰ ਦੂਜਾ ਕਹੋ। ਹਾਂਜੀ, ਹਾਂ, ਉਦੋਂ ਵੀ ਪਤਾ ਲੱਗ ਹੀ ਜਾਣਾ। ਹਾਂ, ਜਿਹੜੀ ਸਹੀ ਗੱਲ ਆ।
ਆਪਾਂ ਚਲੋ ਕਹਿਣ ਨੂੰ ਤਾਂ ਚਾਹੇ ਜਿਹੜਾ ਮਰਜ਼ੀ ਕਹਿ ਦੋ, ਤੇ ਉਹਦੇ 'ਚ ਫਿਰ ਕਿਸੇ ਵੀ ਏਦਾਂ ਜਦੋਂ ਗੇੜਾ ਵੱਜਦਾ ਤਾਂ ਉਹਨੂੰ ਮੁਸ਼ਕਲ ਬਹੁਤ ਹੁੰਦੀ ਆ, ਕਿਉਂਕਿ ਕਈ ਵਾਰ ਜੇ ਕੋਈ ਜ਼ਿਆਦਾ ਹੀ ਦੂਰੋਂ ਬੰਦਾ ਚੱਲ ਕੇ ਆਇਆ ਹੋਇਆ, ਇੱਥੇ ਗੱਲ ਉਹ ਨਿਕਲੀ ਨਾ ਤੇ ਬੰਦੇ ਨੂੰ ਮੁੜਨਾ ਮੁਸ਼ਕਲ ਹੋ ਜਾਂਦਾ, ਨਾਰਾਜ਼ ਹੋ ਕੇ ਬੰਦਾ ਮੁੜਿਆ ਚੰਗੀ ਗੱਲ ਨਹੀਂ ਜੀ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਹਾਂ, ਨਹੀਂ, ਆਪਣੀ ਬਾਈ ਆਪਣੀ ਡੇਲੀ ਵਾਂਗੂ ਵੀਡੀਓ ਪੈਂਦੀ ਹੈ, ਪਰ ਕੋਈ ਬੰਦਾ ਏਦਾਂ ਮੁੜਿਆ ਨਹੀਂਗਾ ਵੀ ਆਪਣੀ ਜਾਂ ਛੋਟੀ ਹੋਵੇ ਗਾਂ ਜਾਂ ਕੋਈ ਥਣਾ ਨੂੰ ਏਦਾਂ ਆਪਣਾ ਬੰਦਾ ਕੋਈ ਵੀ ਨਹੀਂ ਮੁੜਿਆ ਹੈਗਾ।
ਸਹੀ ਗੱਲ, ਠੀਕ ਆ ਜੀ।
ਹਾਂਜੀ।
ਬਾਕੀ ਬਾਈ ਦੇ ਪਸ਼ੂ ਹਮੇਸ਼ਾ ਚੰਗੇ ਹੀ ਹੁੰਦੇ, ਹਵਾਨਾ ਬਹੁਤ ਟੌਪ ਦਾ ਤਿਆਰ ਕਰੀ ਬੈਠੀ ਆ।
ਹੂੰ ਹੂੰ ਹੂੰ।
HF ਤੇ ਜਰਸੀ ਦਾ ਕ੍ਰੋਸ ਆ, ਸੀਜ਼ਨ ਅੱਗੇ ਗਰਮੀ ਦਾ, ਗਰਮੀ ਨਹੀਂ ਮੰਨਦੀ, ਤੋਹਫਾ।
ਹਾਂ, ਗਰਮੀ ਨਹੀਂ ਇਹਨੇ ਮੰਨਣੀ, ਜਿਹੜੀ ਗੱਲ ਆ, ਤੋਹਫਾ ਗਰਮੀ ਦਾ। ਹਾਂ।
ਬਾਕੀ ਬਾਈ ਦੁੱਧ ਦੀ ਫੈਟ ਵੀ ਚੰਗੀ ਹੋਊਗੀ।
ਫੈਟ ਵੀ ਬਹੁਤ ਚੰਗੀ ਆ। ਬਾਕੀ ਭਾਈ ਉਹਨਾਂ ਨੇ ਤਾਂ ਸਾਨੂੰ ਬਹੁਤ ਦੱਸਿਆ ਹੈਗਾ, ਉਹ ਕਹਿੰਦੇ ਅਸੀਂ 25-26 ਕਿਲੋ ਚੋਇਆ ਵਾ, ਠੀਕ ਆ ਜੀ, ਪਰ ਆਪਾਂ 25-26 ਕਿਲੋ ਨਹੀਂ ਕਹਿੰਦੇ, ਆਪਾਂ 20-22 ਕਿਲੋ ਦੀ ਗਾਰੰਟੀ ਤੇ ਦਵਾਂਗੇ।
ਕਿੰਨਾ ਕੁ ਪਾਜੂ ਬਾਈ ਦੁੱਧ? ਠੀਕ ਹੈ, ਠੀਕ ਹੈ ਜੀ, ਠੀਕ ਆ ਬਾਈ।
ਹਾਂਜੀ, ਸੀਲ ਸਾਊ ਇਹ ਵੀ ਜਿੱਦਾਂ ਮਰਜ਼ੀ ਬਹਿ ਜਾਓ, ਐਦਾਂ ਹੀ ਬਹਿ ਜਾਓ।
ਸੀਲ ਸਾਊ ਪੂਰੀ ਆ, ਅੰਤ ਕੋਈ ਨਹੀਂ, ਥਣ ਸੋਹਣੇ ਆ, ਬਾਕੀ ਮੱਝਾਂ ਵਰਗੇ।
ਮੱਝਾਂ ਵਰਗੇ ਥਣ ਲੱਗੇ ਆ, ਚਵਾਈ ਇੱਕ ਨੰਬਰ ਜਮਾਂ।
ਠੀਕ ਆ ਜੀ, ਥਣ ਓਕੇ ਹੋਣਗੇ, ਬੇਫਿਕਰ ਹੋ ਜਾਓ, ਚੈੱਕ ਕਰ ਲਿਓ।
ਜਮਾਂ ਜਮਾਂ। ਹਾਂਜੀ, ਗਾਰੰਟੀ ਹੋਊਗੀ ਜੀ।
ਮੇਨ ਗੱਲ ਪਸ਼ੂ ਦੇ ਸੀਲ ਸਾਊ ਤੇ ਥਣ ਦੀ ਹੁੰਦੀ, ਸੋਹਣੀ ਫੇਸ ਕੁਆਲਿਟੀ ਆ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ।
ਹਾਂਜੀ ਹਾਂਜੀ ਹਾਂਜੀ
ਮਾਲਕਾਂ ਨੇ ਤਾਂ ਚਲੋ ਬਾਹਲਾ ਦੱਸਿਆ ਸੀ ਬਾਈ ਕਹਿੰਦਾ, ਪਰ ਆਪਾਂ 20-22 ਕਿਲੋ ਕਹਿ ਕੇ ਦੇਣੀ ਆ।
ਹਾਂਜੀ। ਆਪਾਂ 2 ਕਿਲੋ ਘੱਟ ਹੀ ਦੱਸਣਾ ਜੀ। ਹਾਂਜੀ,
ਬਾਕੀ ਦੁੱਧ ਮੇਨ ਗੱਲ ਹੁੰਦੀ ਸੇਵਾ ਦਾ।
ਸੇਵਾ, ਮੇਨ ਸੇਵਾ ਜੀ।
ਹਾਂਜੀ,
ਹਾਂਜੀ, ਇਹ ਤੋਂ ਭਲਾ ਦੀ 30 ਵੀ ਲੈ ਸਕਦੇ ਆ, ਠੀਕ ਹੈ ਜੀ, ਇਹ ਤੋਂ ਆਪਾਂ 5 ਤੇ ਵੀ ਲੈ ਸਕਦੇ ਆ, ਉਹ ਉਹਦੀ ਸੇਵਾ।
ਸਹੀ ਗੱਲ ਹੈ, ਸੇਵਾ ਜੀ,
ਹਾਂਜੀ, ਜਿਹਨੇ ਬੰਨ੍ਹ ਜਾ ਕੇ ਤੂੜੀ ਦੇ ਦਿੱਤੀ ਉਹਦਾ ਕੋਈ ਫਾਇਦਾ ਨਹੀਂ।
ਸਹੀ ਗੱਲ ਹੈ। ਦੁੱਧ ਦੇਣਾ ਹੁੰਦਾ ਬਾਈ ਬਰੀਡ ਨੇ, ਜਿਵੇਂ ਬਰੀਡ ਚੰਗੀ ਆ, ਸੇਵਾ ਵਾਲਾ ਬੰਦਾ ਪੂਰੀ ਕੱਢ ਦੇਵੇ ਕੁੱਖਾਂ।
ਹਾਂਜੀ, ਸੇਵਾ ਨੇ। ਹਾਂਜੀ ਹਾਂਜੀ। ਹਾਂ, ਬਾਕੀ ਜਿਹਦੇ ਕੁਛ ਥੱਲੇ ਨਾ, ਜਿਹਦੇ ਕੋਲ ਬਾਈ ਜੀ ਥੱਲੇ ਕੁਛ ਹੋਊਗਾ, ਉਹ ਚੀਜ਼ ਨੇ ਦੁੱਧ ਵੀ ਦੇਣਾ ਹੈਗਾ, ਠੀਕ ਹੈ ਨਾ।
ਹਾਂ, ਸਹੀ ਗੱਲ ਹੈ ਜੀ।
ਬਾਕੀ ਆਪਦੀ ਸੇਵਾ ਨੇ ਮੇਨ ਗੱਲ ਆ ਜਿਹੜੀ।
ਬਾਕੀ ਸੇਵਾ ਨੇ ਦੇਣਾ ਜੀ।
ਹਾਂਜੀ
ਤਿਆਰੀ ਕਰਮ ਵਾਲੀ ਦੀ ਚੰਗੀ ਆ ਤੇ ਸੇਵਾ ਚੰਗੀ ਹੋ ਗਈ, ਗਰਮੋ ਗਰਮੀ ਦੁੱਧ ਨਹੀਂ ਮੁੱਕਦਾ ਅਗਲੇ ਦੇ ਘਰੇ, ਤੋਹਫਾ ਗਰਮੀ ਦਾ।
ਹਾਂਜੀ ਹਾਂਜੀ। ਜਮਾ ਜਮਾ ਜੀ, ਇਹ ਤੋਹਫਾ ਗਰਮੀ ਦਾ ਜੀ।
ਸਹੀ ਗੱਲ ਆ, ਕਿਉਂਕਿ ਬਈ ਕਈ ਵਾਰ ਗਰਮੀ 'ਚ ਗਰਮੀ ਜ਼ਿਆਦਾ ਪੈਣ ਲੱਗ ਜਾਂਦੀ, ਉਦੋਂ ਫਿਰ ਥੋੜੀ ਮੁਸ਼ਕਲ ਆ ਜਾਂਦੀ ਹੈ।
ਹਾਂਜੀ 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 ਹਾਂਜੀ।
ਦੁੱਧ ਬਈ ਇਹਦਾ ਮੁੱਲ ਬਈ ਇਹਦਾ?
ਦੁੱਧ ਮੁੱਲ ਆਪਣਾ ਜੀ ਇਹਦਾ ਜੇ ਕਰਾਉਣ ਨੂੰ ਵੀ ਐਵੇਂ 70 75 ਜਿੰਨਾ ਮਰਜ਼ੀ ਕਰਾ ਲਓ, 65,000 ਰੁਪਏ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਠੀਕ ਆ ਬਾਈ।
ਹਾਂਜੀ ਹਾਂਜੀ।
65,000 ਰੁਪਿਆ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ, ਮੁੱਲ ਜਾਇਜ਼ ਹੀ ਆ, ਕਿਉਂਕਿ ਚੀਜ਼ਾਂ ਸਾਰੀਆਂ ਹੀ ਚੰਗੀਆਂ, ਇੱਕ ਤੋਂ ਇੱਕ ਚੰਗਾ ਪੀਸ ਆ। ਨੰਬਰ ਬਾਈ ਦਾ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਜਿਹੜੇ ਮੁੱਲ ਕੀਤੇ ਗਏ ਕੋਈ ਫਿਕਸ ਨਹੀਂ, ਮਾਨਤਾਨ ਬਾਈ ਜ਼ਰੂਰ ਕਰ ਦੇਣਗੇ। ਧੰਨਵਾਦ ਜੀ।